ਹਾਏ, ਅੱਜ ਤਾਂ ਮਾਲ ਪੱਤਾ ਸਾਰਾ ਮੁੱਕਿਆ ਪਿਆ। ਸਾਰਿਆਂ ਤੋਂ ਪੈਸੇ ਲੈ ਲਏ, ਮੱਘਰ ਤੋਂ ਵੀ ਲੈ ਲਏ, ਜੱਗਰ ਤੋਂ ਵੀ ਲੈ ਲਏ। ਹੁਣ ਕੌਣ ਰਹਿ ਗਿਆ? ਜੈਲਾ। ਲੈ, ਇਹ ਕਦੋਂ ਕੁ ਭੁੰਨਣਾ ਕੰਮ ਆਊਗਾ ਹਨਾ? ਅੱਜ ਜੈਲੇ ਨੂੰ ਪੁੱਛਦੀ ਆ।
ਨਾ ਪਹਿਲਾ ਕੰਮ ਵੈਲੀਆਂ ਦੇ ਵੈਲ
ਲੈ, ਇਹ ਤਾਂ ਆ ਬੈਠਾ ਹੈ। ਵੇ ਜੈਲਿਆ, ਵੇ ਮੈਂ ਤਾਂ ਤੇਰੇ ਕੋਲ ਜਾ ਰਹੀ ਸੀ।
ਹੈਂ?
ਮੈਂ ਤੈਨੂੰ ਦੇਖਣ ਜਾ ਰਹੀ ਸੀ।
ਮੈਨੂੰ ਦੇਖਣ ਜਾ ਰਹੀ ਸੀ?
ਹਾਂ, ਤੂੰ ਇੱਥੇ ਬੈਠਾ ਹੈ।
ਮੈਂ ਬਿਮਾਰ ਜਿਹੇ ਹੋ ਕੇ ਹਟਿਆ ਨਾ, ਤੈਨੂੰ ਪਤਾ।
ਵੇ ਇੱਕ ਕੰਮੇ ਕਰਦੇ ਅੱਜ।
ਕੀ?
ਥੋੜੇ ਜਿਹੇ ਪੈਸੇ ਦੇ ਦੇ।
ਪੈਸੇ? ਕਿਉਂ, ਕਾਹਦੇ ਵਾਸਤੇ ਭਾਈ?
ਮੇਰਾ ਮਾਲ ਪੱਤਾ ਜਿਹਾ ਮੁੱਕਿਆ ਪਿਆ।
ਮਾਲ ਪੱਤਾ ਮੁੱਕਿਆ ਪਿਆ?
ਹੱਡ ਗੋਡੇ ਦੀਆਂ ਗੋਲੀਆਂ।
ਅੱਛਾ।
ਹਾਂ।
ਲੈ ਫਿਰ ਪੈਸੇ, ਇੱਕ ਮਿੰਟ, ਮੈਂ ਖੜਦਾ, ਤੈਨੂੰ ਦਿੰਦਾ ਤੈਨੂੰ। ਕਿੱਧਰ ਆ? ਲੈ ਫਿਰ ਤੂੰ ਯਾਦ ਰੱਖੇਂਗੀ, ਤੈਨੂੰ ਚੀਜ਼ ਇਹੀ ਜਿਹੀ ਦੇਊਂ, ਹੱਡ ਗੋਡਾ ਦੁਖੇ ਨਾ ਕੁਛ ਹੋਰ ਹੋਵੇ। ਲੈ।
ਦੁਰ ਫਿੱਟੇ ਮੂੰਹ ਤੇਰੇ, ਸਾਰਾ ਦਿਨ ਚਹੇਡਾਂ ਤੇ ਹੀ ਰਹਿੰਦਾ।
ਓਹੋ, ਲੈ।
ਕੰਮੇ ਨਹੀਂ ਹੋਰ ਕੋਈ।
ਕੰਮ ਦੀ ਚੀਜ਼ ਜਰਦਾ, ਤੈਨੂੰ ਪਤਾ ਵੀ।
ਆ ਜਾਣਾ ਨਾ।